ਸਭ ਨਾਲ ਫਤਿਹ ਦੀ ਸਾਂਝ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਐਮ ਐਲ ਏ ਸਰਦਾਰ ਮਨਿੰਦਰ ਸਿੰਘ ਜੀ ਗਿਆਸਪੁਰਾ ਅਤੇ ਲੋਕ ਸਭਾ ਤੋਂ ਸਾਡੇ ਹਲਕਾ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਦਾ ਸਾਡੇ ਨਗਰ ਪਹੁੰਚਣ ਤੇ ਬਹੁਤ ਹੀ ਹਾਰਦਿਕ ਸਵਾਗਤ ਕਰਦਾ ਅਤੇ ਸਮੁੱਚੀ ਲੀਡਰਸ਼ਿਪ, ਜਿਹਦੇ ਵਿੱਚ ਸਰਦਾਰ ਲਵਜੋਤ ਸਿੰਘ ਜੀ ਜੱਗ ਚੇਅਰਮੈਨ ਸਾਹਿਬ, ਸੁਦਰਸ਼ਨ ਕੁਮਾਰ ਪੱਪੂ ਜੀ, ਬੂਟਾ ਸਿੰਘ ਜੀ ਗਿੱਲ ਰਾਣੋ ਚੇਅਰਮੈਨ ਸਾਹਿਬ, ਕਰਨ ਸਿਉੜਾ ਜੀ ਚੇਅਰਮੈਨ ਸਾਹਿਬ, ਪ੍ਰਧਾਨ ਜੀ ਗੁਰਪ੍ਰੀਤ ਸਿੰਘ ਘਣਗਸ ਜੀ, ਸੁਖਵੰਤ ਸਿੰਘ ਸੋਲੜਾ ਅਤੇ ਹੋਰ ਦਰਜਾ ਬਦਰਜਾ ਗਿੱਲ ਸਾਹਿਬ, ਪਰਮਾਲੀਪੁਰ ਸਾਹਿਬ ਅਤੇ ਜੇ ਮੈਂ ਕਿਸੇ ਦਾ ਨਾਮ ਲੈਣੋਂ ਰਹਿ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਹਾਂ। ਤੇ ਹੁਣ ਮੈਂ ਬੇਨਤੀ ਕਰੂੰਗਾ।
ਗੁਰਿੰਦਰ ਸਿੰਘ ਪੰਚਾਇਤ ਮੈਂਬਰ ਤਾਂ ਪਹੁੰਚੀਆਂ ਨੇ, ਸਾਰੀਆਂ ਸ਼ਖਸੀਅਤਾਂ ਦਾ ਹਾਰਦਿਕ ਸਵਾਗਤ ਜੀ ਆਇਆਂ ਨੂੰ ਕਹਿੰਦੇ ਆ। ਸੋ ਮੈਂ ਮੈਨੂੰ ਹੁਣੇ ਹੀ ਦੱਸ ਰਹੇ ਸੀਗੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਉਹ ਕਹਿੰਦੇ ਸਮਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ ਵੀ ਆਪਾਂ ਸੀਮਤ ਸਮੇਂ ਦੇ ਵਿੱਚ ਇਹ ਜਿਹੜੀ ਸਟੇਜ ਦੀ ਕਾਰਵਾਈ ਆ ਨਿਭਾਉਣੇ ਆ। ਮੈਂ ਸਰਦਾਰ ਗੁਰਿੰਦਰ ਸਿੰਘ ਪੰਚਾਇਤ ਮੈਂਬਰ ਉਹਨਾਂ ਨੂੰ ਬੇਨਤੀ ਕਰਾਂ।
ਤੇ ਕੱਚੇ ਮਕਾਨਾਂ ਦੇ ਪੈਸੇ ਉਹ ਸੈਂਟਰ ਚੋਂ ਆਉਂਦੇ ਆ। ਕਈ ਵਾਰੀ ਆਪਾਂ ਗੁੱਸਾ ਗੁੱਸਾ ਕਿਹਦੇ ਕੱਢਦੇ ਆ? ਜਾਂ ਸਰਪੰਚ ਤੇ ਕੱਢਦੇ ਆ ਜਾਂ ਗੁੱਸਾ ਕੱਢਦੇ ਆ ਐਮਐਲਏ ਦੇ, ਵੀ ਜਿਹੜੇ ਸਾਡੇ ਪੈਸੇ ਕੱਚੇ ਮਕਾਨਾਂ ਦੇ ਪੈਸੇ ਨਹੀਂ ਆਏ। ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਸਾਰੇ ਹੀ ਜਿਹੜੇ ਪੈਸੇ ਆਉਂਦੇ ਆ, ਇਹ ਆਉਂਦੇ ਆ ਮੋਦੀ ਤੋਂ, ਮੋਦੀ ਸਰਕਾਰ ਤੋਂ ਆਉਂਦੇ ਆ, ਬੀਜੇਪੀ ਸਰਕਾਰ ਤੋਂ। ਉਹਨਾਂ ਦਸ ਘੱਟੋ ਘੱਟ ਛੇ ਸਾਲ ਦੇ ਕਰੀਬ ਜਿਹੜੇ ਪੈਸੇ ਸਾਡੇ ਪੰਜਾਬ ਨੂੰ, ਬੱਚ- ਸਾਡੀਆਂ ਭੈਣਾਂ ਨੂੰ ਬਣਦੇ ਸੀਗੇ, ਉਹ ਪੈਸੇ ਪ੍ਰੋਪਰ ਇੱਥੇ ਆਏ ਨਹੀਂਗੇ, ਕੱਚੇ ਮਕਾਨਾਂ ਦੇ ਪੈਸੇ। ਜੇ ਤੁਸੀਂ
ਸ਼ਾਮਲ ਹੈ ਔਰ ਇਕੱਲੇ ਘਡਾਣੀ ਨਗਰ 'ਚ ਹੀ ਨਹੀਂ, ਸਮੁੱਚੇ ਪੈਲ ਹਲਕੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਹਲਕੇ ਦੇ ਵਿੱਚ ਉਹਨਾਂ ਨੇ ਬਹੁਤ ਲੰਬਾ ਸਮਾਂ ਗੁਜ਼ਾਰਿਆ। ਗੁਰੂ ਸਾਹਿਬ ਨੇ ਸਾਡੇ ਇਸ ਹਲਕੇ ਦੇ ਵਿੱਚ ਲੋਕਾਂ ਨੂੰ ਸਿੱਖੀ ਦੇ ਨਾਲ ਜੋੜਿਆ ਔਰ ਇੰਨਾ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜਿਹੜਾ ਦੀਵਾਲੀ ਦਾ ਪਵਿੱਤਰ ਦਿਹਾੜਾ ਮਨਾਇਆ ਜਾਂਦਾ, ਉਹਦਾ ਜਿਹੜਾ ਇਤਿਹਾਸ ਅਸੀਂ ਸਿੱਖ ਕੌਮ ਦੇ ਨਾਲ ਕਹਿੰਦੇ ਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਬਵੰਜਾ ਰਾਜਿਆਂ ਨੂੰ ਕਿਲ੍ਹੇ ਦੇ ਵਿੱਚੋਂ ਛੁਡਾ ਕੇ ਲੈ ਕੇ ਆਏ ਸੀ ਤੇ ਉਹਨਾਂ ਨੇ ਬਵੰਜਾ ਕਲੀਆਂ ਵਾਲਾ ਚੋਲਾ ਪਾ ਕੇ ਉਹਨਾਂ ਬਵੰਜਾ ਰਾਜਿਆਂ ਨੂੰ ਕੈਦ ਦੇ ਵਿੱਚੋਂ ਰਿਹਾ ਕਰਾਇਆ ਸੀ। ਐਮਪੀ ਸਾਹਿਬ, ਉਹ ਜਿਹੜਾ ਬਵੰਜਾ ਕਲੀਆਂ ਵਾਲਾ ਚੋਲਾ, ਉਹ ਸਾਡੇ ਇਸ ਪਵਿੱਤਰ ਨਗਰ ਦੇ ਵਿੱਚ, ਘਡਾਣੀ ਨਗਰ ਦੇ ਵਿੱਚ ਸੁਸ਼ੋਭਿਤ ਹੈ, ਅੱਜ ਵੀ ਸੁਸ਼ੋਭਿਤ ਹੈ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਜਿਹੜਾ ਬੰਦਾ ਇੱਥੇ ਆ ਕੇ ਜੋ ਵੀ ਮਨ ਦੀ ਆਪਣੀ ਮੁਰਾਦ ਹੈ, ਉਹ ਮੰਗਦਾ ਹੈ, ਗੁਰੂ ਸਾਹਿਬ ਕਰਨ ਸਿਉੜਾ ਜੀ ਤੇ ਹੋਰ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਇਸ ਨਗਰ ਦੇ ਸਾਡੇ ਸਰਕਟ ਆਗੂ ਜਿਨ੍ਹਾਂ ਨੇ ਅੱਜ ਇਕੱਠ ਕੀਤਾ, ਗੁਰਿੰਦਰ ਸਿੰਘ ਜੀ ਤੇ ਸਾਰੀ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਪੀ ਸਾਹਿਬ, ਮੈਂ ਦੱਸਣਾ ਚਾਹੁੰਦਾ, ਇਸ ਪਵਿੱਤਰ ਇਤਿਹਾਸਕ ਨਗਰ ਦੇ ਵਿੱਚ ਅੱਜ ਆਪ ਜੀ ਆਏ ਹੋ। ਇਹ ਬੜੀ ਭਾਗਾਂ ਵਾਲੀ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ। ਇੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਸੋ ਅੱਜ ਤੁਸੀਂ ਇਸ ਪਵਿੱਤਰ ਨਗਰ ਦੇ ਵਿੱਚ ਆਏ ਹੋ। ਮੈਂ ਸਮੁੱਚੇ ਨਗਰ ਵੱਲੋਂ, ਕਿਉਂਕਿ ਇਸ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ, ਤੁਹਾਡਾ ਸਮੁੱਚੇ ਨਗਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦਲੀ ਕਰਦਾ ਕਿ ਹੇ ਪ੍ਰਮਾਤਮਾ, ਸਾਲਾਂ ਤੋਂ ਕੇਂਦਰ ਦੀ ਬੀਜੇਪੀ ਸਰਕਾਰ ਨੇ ਸਾਡੇ ਨੇ ਜਾਣਬੁੱਝ ਕੇ ਬੰਦ ਕੀਤੀ ਹੋਈ ਹੈ, ਕਿਉਂਕਿ ਸਾਡੇ ਪੰਜਾਬ ਦੇ ਨਾਲ ਪੈਰ ਪੈਰ ਤੇ ਧੱਕਾ ਹੋ ਰਿਹਾ ਔਰ ਸਾਡੇ ਜਿਹੜੇ ਗਰੀਬ ਲੋਕ ਨੇ, ਉਹ ਸ਼ਾਇਦ ਸੋਚਦੇ ਨੇ ਕਿ ਜਿਹੜਾ ਇਹ ਐਮਐਲਏ ਹੈ ਸਾਡਾ ਕੰਮ ਨਹੀਂ ਕਰਦਾ, ਇਹ ਆਈ ਨਹੀਂ ਕਰਦਾ, ਪਰ ਅਸਲ ਦੇ ਵਿੱਚ ਉਹ ਸਾਰਾ ਸ਼ੀਸ਼ਾ ਉਸ ਵਿਧਾਨ ਸਭਾ ਦੀ ਦਹਿਲੀਜ਼ ਤੇ ਖੜ ਕੇ ਮੈਂ ਉਹ ਗੱਲ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਤੁਸੀਂ ਵੀ ਸਾਰੇ ਉੱਥੇ ਸੁਣ ਸਕਦੇ ਹੋ ਕਿ ਉੱਥੇ ਇਹ ਗੱਲ ਸਾਫ਼ ਤੇ ਸਪਸ਼ਟ ਆ, ਜਿਹੜੀ ਕੇਂਦਰ ਸਰਕਾਰ ਆ ਉਹ ਪੈਰ ਪੈਰ ਤੇ ਧੱਕਾ ਕਰ ਰਹੀ ਆ। ਸੋ ਅੱਜ ਜ਼ਰੂਰਤ ਹੈ ਕੇਂਦਰ ਸਰਕਾਰ ਦਾ।
ਆਪਣੇ ਸੈਂਟਰ ਨੇ ਆਪਣੇ ਨਾਲ ਵਿਤਕਰਾ ਕੀਤਾ, ਧੱਕਾ ਕੀਤਾ। ਇੱਕ ਵਾਰੀ ਜਿਵੇਂ ਆਪਾਂ ਬਾਈ ਚ ਵੋਟਾਂ ਪਾਣਾ ਪਾਈਆਂ, ਚੌਵੀ ਚ ਹੀ ਆਪਾਂ ਜਿਹੜੀ ਲੋਕ ਸਭਾ ਚ ਮੈਨੂੰ ਜਿਤਾ ਕੇ ਭੇਜੋ। ਜੇ ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਇੱਥੋਂ ਜਿੱਤ ਕੇ ਜਾਵਾਂਗੇ, ਜਿਹੜੇ ਤੁਹਾਡੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਹੋਣਗੇ। ਘੱਟੋ ਘੱਟ ਆਰਟੀਐਫ ਦੇ ਜਿਹੜੇ ਪੈਸੇ ਹੈ, ਅੱਠ ਹਜ਼ਾਰ ਕਰੋੜ ਦੇ ਕਰੀਬ ਜਿਹੜਾ ਸਾਡੇ ਪੈਂਡਿੰਗ ਜਿਹੜੇ ਪੰਜਾਬ ਦੇ ਪੈਸੇ ਦਿੱਲੀ 'ਚ ਪਏ ਹੈ, ਜੇ ਅਸੀਂ ਜਿੱਤ ਕੇ ਜਾਵਾਂਗੇ, ਅੱਠ ਹਜ਼ਾਰ ਕਰੋੜ ਅਸੀਂ ਉੱਥੋਂ ਲੈ ਕੇ ਆਪਦੇ ਪੰਜਾਬ ਦੇ ਲੋਕਾਂ ਲਈ ਲਾਵਾਂਗੇ, ਆਪਣੀ ਭੈਣਾਂ ਲਈ ਲਾਵਾਂਗੇ, ਕਿਸਾਨਾਂ ਲਈ ਲਾਵਾਂਗੇ, ਮਜ਼ਦੂਰਾਂ ਲਈ ਲਾਵਾਂਗੇ, ਅਸੀਂ ਆਪਣੇ ਪਿੰਡਾਂ ਲਈ ਪੈਸਾ ਖਰਚਾਂਗੇ। ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈਆਂ 'ਚੋਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਬਾਕੀ ਇੱਕ ਵਿਸ਼ਵਾਸ ਤੋਂ ਲੈਣਾ ਚਾਹੁੰਦਾ, ਇੱਕ ਇੱਕ ਵੋਟ ਤੁਸੀਂ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਪਾਈਏ, ਕਿਉਂਕਿ ਝਾੜੂ ਪਾਰਟੀ, ਮੈਂ ਕੁਝ ਗੱਲਾਂ ਭਗਵੰਤ ਮਾਨ ਜੀ ਬਾਰੇ ਕਹਾਂਗਾ, ਮੁੱਖ ਮੰਤਰੀ ਸਾਹਿਬ ਬਾਰੇ, ਕਿਉਂਕਿ ਕਈ ਗੱਲਾਂ ਤੁਹਾਨੂੰ ਪਤਾ ਨਹੀਂ ਹੁੰਦੀਆਂ, ਆਪਾਂ ਪੜ੍ਹਦੇ ਹਾਂ। ਭਗਵੰਤ ਮਾਨ ਸਾਡਾ ਬੜਾ ਇਮਾਨਦਾਰ ਮੁੱਖ ਮੰਤਰੀ ਪਹਿਲੀ ਵਾਰ ਮਿਲਿਆ, ਜਿਨ੍ਹਾਂ ਦੋ ਸਾਲ ਦੇ ਵਿੱਚ ਆਪਦੇ ਘਰ ਨੂੰ ਸਫੈਦੀ ਵੀ ਨਹੀਂ ਕਰਾਈ। ਨਹੀਂ ਤਾਂ ਦੋ ਸਾਲ ਦੇ ਵਿੱਚ ਲੋਕੀ ਬੰਗਲੇ ਖੜੇ ਕਰ ਦਿੰਦੇ, ਆਪਣੀ ਕੋਠੀਆਂ ਖੜੀਆਂ ਕਰ ਦਿੰਦੇ, ਵੱਡੀਆਂ ਵੱਡੀਆਂ ਕਾਰਾਂ ਲੈ ਕੇ ਆਉਂਦੇ ਨੇ, ਪਰ ਇਹ ਭਗਵੰਤ ਮਾਨ ਮੁੱਖ ਮੰਤਰੀ ਪਹਿਲੀ ਵਾਰ ਆਪਾਂ ਨੂੰ ਮਿਲਿਆ ਜਿਹੜਾ ਇਮਾਨਦਾਰੀ ਮੁੱਖ ਮੰਤਰੀ ਮਿਲਿਆ। ਕਈ ਵਾਰੀ ਸਾਡੀ ਬੀਬੀਆਂ ਕਹਿ ਜਾਂਦੀਆਂ ਨੇ ਵੀ ਸਾਨੂੰ ਇਹ ਕੰਮ ਹਲੇ ਦੋ ਸਾਲ ਸਰਕਾਰ ਨੂੰ ਪਏ ਆ, ਤਿੰਨ ਸਾਲ ਪਏ ਆ, ਜਿਹੜੇ ਤੁਹਾਡੇ ਕੰਮ ਹੈ ਉਹ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਇੰਨਾ ਕਹਿੰਦਾ ਮਾਫੀ ਚਾਹੁੰਦਾ, ਇੱਕ ਭਰੋਸਾ ਲੈਣਾ ਚਾਹੁੰਦਾ ਵੀ ਇੱਕ ਇੱਕ ਵੋਟ ਤੁਸੀਂ ਝਾੜੂ ਨੂੰ ਪਾਓ ਤਾਂ ਕਿ ਆਪਾਂ ਪੰਜਾਬ ਨੂੰ ਤਕੜਾ ਕਰ ਸਕੀਏ, ਆਪਣੇ ਮੁੱਖ ਮੰਤਰੀ ਸਾਹਿਬ ਨੂੰ ਹੋਰ ਤਕੜਾ ਕਰੀਏ, ਕੇਜਰੀਵਾਲ ਸਾਹਿਬ ਨੂੰ ਤਕੜਾ ਕਰੀਏ, ਤਾਂ ਕਿ ਆਪਾਂ ਹੋਰ ਪੰਜਾਬ ਦੀ ਵੈਲਫੇਅਰ ਲਈ, ਪੰਜਾਬ ਦੇ ਲੋਕਾਂ ਦੇ ਕੰਮ ਦੀ ਆਪਾਂ ਕੰਮ ਕਰ ਸਕੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਹੱਥ ਖੜਾ ਕਰਕੇ ਸਾਰੇ ਹੀ ਆਮ ਆਦਮੀ ਪਾਰਟੀ ਜਿੰਦਾਬਾਦ ਦਾ ਨਾਅਰਾ ਲਾਈਏ ਤਾਂ ਕਿ ਆਪਾਂ ਪੰਜਾਬ ਨੂੰ ਹੋਰ ਤਰੱਕੀ ਵੱਲ ਲੈ ਕੇ ਜਾਈਏ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਾਡੇ ਐਮਐਲਏ ਸਾਹਿਬ ਜਿੰਦਾਬਾਦ, ਸਾਡੀ ਲੀਡਰਸ਼ਿਪ ਜਿੰਦਾਬਾਦ, ਸਾਡੀਆਂ ਭੈਣਾਂ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ ਜਿਹੜੇ ਅੱਜ ਪਹੁੰਚੇ ਆ।
ਬਹੁਤ ਧੰਨਵਾਦ, thank you. ਇਹ ਹਿਸਟਰੀ 'ਚ ਰਿਕਾਰਡ ਹੈ, ਦੋ ਸਾਲ ਦੇ ਵਿੱਚ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਤਰਤਾਲੀ ਹਜ਼ਾਰ ਦੇ ਕਰੀਬ ਜਿਹੜੀ ਨੌਕਰੀਆਂ ਦਿੱਤੀਆਂ ਨੇ, ਉਹ ਵੀ ਭਗਵੰਤ ਮਾਨ ਜੀ ਸਰਕਾਰ ਦਾ ਬਹੁਤ ਵੱਡਾ ਦੇਣ ਹੈ, ਕਿਉਂਕਿ ਪਹਿਲਾਂ ਵਾਅਦਾ ਕੀਤਾ ਵੀ ਜੌਬ ਦੇਵਾਂਗੇ, ਅਸੀਂ ਐਜੂਕੇਸ਼ਨ ਦੇਵਾਂਗੇ, ਚੰਗਾ ਹੈਲਥ, ਚੰਗੀ। ਸਾਡੇ ਬੂਟਾ ਸਿੰਘ ਜੀ ਤੇ ਸਾਡੇ ਕਰਨ ਜੀ ਜਿਹੜੇ ਪ੍ਰਧਾਨ ਨੇ, ਗਿੱਲੀ ਜੀ ਕਰਦਾ, ਕਿਉਂਕਿ ਘਡਾਣੀ ਪਿੰਡ ਬੜੀ ਪਵਿੱਤਰ ਧਰਤੀ ਹੈ। ਇੱਥੇ ਗੁਰੂ ਪੀਰ ਪੈਗੰਬਰਾਂ ਨੇ ਚਰਨ ਛੋਹ ਪ੍ਰਾਪਤ ਧਰਤੀ। ਸਹੀ ਮੈਂ
ਮੈਂ ਕਰਦੇ ਅਸੀਂ ਕਰੋ ਸਨਮਾਨ।
ਕੇ ਭੇਜਦੇ ਹੋ, ਚਾਹੇ ਨਰੇਗਾ ਦੀਆਂ ਜਿੰਨੀਆਂ ਥੋੜੀ ਡਿਮਾਂਡ ਹੈ, ਜਿੰਨੀ ਤਨਖਾਹ ਹੈ, ਤੇ ਉਹ ਨਰੇਗਾ ਵਾਲੀ ਇੱਕ ਥੋੜੇ ਕੱਚੇ ਮਕਾਨਾਂ ਦੀ ਜਿਹੜੀ ਡਿਮਾਂਡ ਹੈ, ਜਦੋਂ ਪਹਿਲਾਂ ਉੱਥੇ ਲੋਕ ਸਭਾ ਸੈਸ਼ਨ ਹੋਊਗਾ, ਸਭ ਤੋਂ ਪਹਿਲਾਂ ਮੈਂ ਤੁਹਾਡੀ ਇਹ ਨਰੇਗਾ ਵਾਲੀ ਗੱਲ ਤੇ ਜਿਹੜੀ ਕੱਚੇ ਮਕਾਨਾਂ ਦੀ ਜਿਹੜੀ ਪੇਮੈਂਟ ਸਾਨੂੰ ਨਹੀਂ ਮਿਲਦੀ, ਉਹਦੀ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰਾਂਗਾ। ਤੇ ਬਾਕੀ ਬਾਕੀ ਕਿਉਂਕਿ ਸਾਡੀ ਭੈਣਾਂ ਦੀ ਗੱਲ ਕਰਨੀ ਬਣਦੀ ਹੈ, ਕਿਉਂਕਿ ਇਹ ਇਹਨਾਂ ਨੇ ਆਪਦਾ ਘਰ ਚਲਾਉਣਾ ਹੁੰਦਾ, ਉਹਦਾ ਵੀ ਬਹੁਤ ਵੱਡਾ ਬੈਨੀਫਿਟ ਪੂਰੇ ਪੰਜਾਬ ਨੂੰ ਇਹ ਚੀਜ਼ ਦਾ ਮਿਲਿਆ। ਬਾਕੀ ਜਿਹੜੀ ਐਜੂਕੇਸ਼ਨ ਮਿਲ ਰਹੀ ਹੈ, ਉਹਦੇ ਨਾਲ ਜਿਹੜੀ ਸਾਡੀ ਐਜੂਕੇਸ਼ਨ ਹੈ ਬੱਚਿਆਂ ਦੀ, ਉਹ ਬਹੁਤ ਵਧੀਆ ਹੋ ਰਹੀ ਹੈ। ਬਾਕੀ ਜਿਵੇਂ ਘੱਟੋ ਘੱਟ ਛੇ ਦੇ ਕਰੀਬ ਇੱਥੇ ਮੁਹੱਲਾ ਕਲੀਨਿਕ ਬਣੇ ਨੇ, ਤੇ ਮੁਹੱਲਾ ਕਲੀਨਿਕ ਵਿੱਚ ਘੱਟੋ ਘੱਟ ਅੱਸੀ ਦੇ ਕਰੀਬ ਜਿਹੜੀ ਮੈਡੀਸਨ ਦਵਾਈਆਂ ਮਿਲਦੀਆਂ ਨੇ, ਉਹ ਵੀ ਸਰਕਾਰ ਅੱਜ ਦੇ ਰਹੀ। ਮੈਂ ਐਮਐਲਏ ਸਾਹਿਬ ਇੱਥੇ ਹਮੇਸ਼ਾ ਆਉਂਦਾ ਰਿਹਾ, ਘੱਟੋ ਘੱਟ ਮੇਰਾ ਦਸਵਾਂ ਗੇੜਾ ਕਢਾਣੀ ਹੈ। ਇਹ ਬੋਪਾ ਰਾਏ ਸਾਡੇ ਭਰਾ ਹਰਸਿਮਰਨ ਬੋਪਾ ਰਾਏ ਸਾਹਿਬ ਦਾ ਪਿੰਡ ਹੈ ਤੇ ਕਈ ਵਾਰੀ ਆਉਣ ਦਾ ਮੌਕਾ ਮਿਲਿਆ। ਤੇ ਬਾਕੀ ਸਾਡੇ ਭਰਾ ਪੰਚ ਸਾਹਿਬ ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਅੱਜ ਇਕੱਠੇ ਹੋਏ ਹੋ। ਤੇ ਵਾਕਈ ਦੋ ਸਾਲ ਦੇ ਵਿੱਚ ਜੋ ਇਸ ਗਵਰਨਮੈਂਟ ਨੇ ਕੰਮ ਕੀਤੇ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕੰਮ ਨੇ। ਚਾਹੇ ਗੱਲ ਕਰੀਏ ਆਪਾਂ ਜੌਬ ਦੀ ਗੱਲ ਕਰੀਏ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਚਾਹੇ ਹੈਲਥ ਦੀ ਗੱਲ ਕਰੀਏ, ਅੱਜ ਸਹੀ ਮਾਇਨਿਆਂ 'ਚ ਜੋ ਕੰਮ ਇਸ ਗਵਰਨਮੈਂਟ ਨੇ ਕੀਤੇ ਹੈ, ਭਗਵੰਤ ਮਾਨ ਜੀ ਨੇ ਕੀਤੇ ਹੈ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਦੋ ਇੱਥੇ ਚੀਫ ਮਿਨਿਸਟਰ ਬਣਦੇ ਰਹੇ, ਕੈਪਟਨ ਵੀ ਬਣਦੇ ਰਹੇ, ਬਾਦਲ ਸਾਹਿਬ ਵੀ ਬਣਦੇ ਰਹੇ ਹੈ, ਪਰ ਕਿਸੇ ਵੀ ਚੀਫ ਮਿਨਿਸਟਰ ਨੇ ਇਹ ਨਹੀਂ ਦੇਖਿਆ ਵੀ ਕਿਸਾਨ ਨੂੰ ਪਾਣੀ ਕਿੰਨਾ ਚਾਹੀਦਾ, ਵੀ ਕਿਸਾਨ ਕਿਸਾਨ ਨੂੰ ਲਾਈਟ ਕਿੰਨੀ ਚਾਹੀਦੀ, ਬਿਜਲੀ ਕਿੰਨੀ ਚਾਹੀਦੀ ਹੈ। ਅੱਜ ਜਦੋਂ ਕਿਸਾਨ ਸਾਡਾ ਖੇਤਾਂ ਵਿੱਚ ਜਾਂਦਾ ਏ ਤਾਂ ਖੇਤਾਂ 'ਚ ਜਾ ਕੇ ਜਦੋਂ ਮਰਜ਼ੀ ਉਹ ਬਟਨ ਦਬਾ ਕੇ ਆਪਦੇ ਖੇਤਾਂ ਨੂੰ ਪਾਣੀ ਲਾ ਸਕਦਾ ਤੇ ਬਹੁਤ ਵਧੀਆ ਉਪਰਾਲਾ ਸਰਕਾਰ ਨੇ ਕੀਤਾ ਏ। ਜਿਵੇਂ ਅੱਜ ਜਿਹੜਾ ਜ਼ੀਰੋ ਬਿੱਲ ਹੈ।